ਮੇਰਾ ਨਾਮ ਬੂਟਾ ਸਿੰਘ ਢਿੱਲੋਂ। ਮੈਂ ਪਲਾਂਟ ਬਰੀਡਿੰਗ ਅਤੇ ਜੈਨੇਟਿਕਸ ਵਿਭਾਗ, punjab ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ ਬਤੌਰ ਫਸਲ ਵਿਗਿਆਨੀ ਝੋਨਾ ਦੇ ਤੌਰ 'ਤੇ ਕੰਮ ਕਰ ਰਿਹਾ ਹਾਂ। ਹਾਂ, ਬਿਲਕੁਲ ਜੀ। ਦੇਖੋ, ਝੋਨਾ ਇੱਕ ਇਹੋ ਜਿਹੀ ਫਸਲ ਆ ਜਿਹੜੀ ਕਿ ਪਾਣੀ ਨੂੰ ਕੁਛ ਹੱਦ ਤੱਕ ਸਹਾਰ ਸਕਦੀ ਹੈ ਉਹਦਾ ਖੜ੍ਹੇ ਨੂੰ। ਪਰ ਇਹ ਨਹੀਂ ਹੈਗਾ, ਕਿਉਂਕਿ ਜੇ ਬਹੁਤ ਹੱਦ ਤੋਂ ਵੱਧ ਪਾਣੀ ਖੜ੍ਹਾ ਹੋ ਜੂ ਤਾਂ ਫਿਰ ਉਹ ਝੋਨੇ ਲਈ ਵੀ ਇੱਕ ਸਮੱਸਿਆ ਹੈਗੀ ਆ। ਸੋ ਜਦੋਂ ਬਾਰਿਸ਼ ਕਈ ਵਾਰੀ ਪੈ ਜਾਂਦੀ ਹੈ, ਜਿਵੇਂ ਤੁਸੀਂ ਦੱਸਿਆ ਕਿ ਜ਼ਿਆਦਾ ਜ਼ਿਆਦਾ ਬਾਰਿਸ਼ ਪੈ ਗਈ, ਤਾਂ ਉੱਥੇ ਜਿਹੜਾ ਹੈਗਾ ਜਦੋਂ ਪਾਣੀ ਝੋਨੇ ਦੇ ਉੱਪਰ ਦੀ ਹੋ ਗਿਆ ਤਾਂ ਉੱਥੇ ਕਈ ਵਾਰ ਗਾਲਾ ਵੀ ਬਣ ਜਾਂਦਾ ਹੈਗਾ, ਪੱਤੇ ਵੀ ਗਲ ਜਾਂਦੇ, ਕਿਉਂਕਿ ਜਦ ਸਾਰਾ ਜਿਹੜਾ ਉਹਦਾ ਪੌਦਾ ਹੀ ਝੋਨੇ ਦਾ ਜਿਹੜਾ ਪਾਣੀ ਦੇ ਵਿੱਚ ਆ ਜੇ ਤਾਂ ਕਈ ਵਾਰ ਗਾਲੇ ਦੀ ਸਮੱਸਿਆ ਵੀ ਆ ਜਾਂਦੀ ਆ। ਜਾਂ ਝੋਨਾ ਕਿਉਂਕਿ ਜਦੋਂ ਇੱਕ ਤਰ੍ਹਾਂ ਦਾ ਸਟਰੈਸ ਆ ਇਹ, ਕਿਉਂਕਿ ਜਦੋਂ ਉਹਨੂੰ ਸਟਰੈਸ ਲੱਗ ਗਿਆ ਤਾਂ ਉਹ ਜਿਵੇਂ ਤੁਸੀਂ ਦੱਸਿਆ ਪੱਤੇ ਪੀਲੇ ਵੀ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਕਰਕੇ ਜਿਹੜਾ ਹੈਗਾ ਸਾਨੂੰ ਪਾਣੀ ਜਿਹੜਾ ਝੋਨੇ ਦੇ ਵਿੱਚ ਬੜਾ ਲੋੜ ਅਨੁਸਾਰ ਲਾਉਣਾ ਚਾਹੀਦਾ ਹੈਗਾ, ਕਿਉਂਕਿ ਦੇਖੋ ਬਾਰਿਸ਼ ਸਾਡੇ ਹੱਥ 'ਚ ਨਹੀਂ ਹੈਗੀ, ਉਹ ਤਾਂ ਆ ਸਕਦੀ ਆ, ਪਰ ਪਾਣੀ ਅਸੀਂ ਉਸ ਹਿਸਾਬ ਨਾਲ ਲਾਈਏ, ਜਾਂ ਜਿਹੜੇ ਸਾਡੇ ਨੀਵੇਂ ਇਲਾਕੇ ਆ ਤਾਂ ਉੱਥੇ ਅਸੀਂ ਬਾਰਿਸ਼ ਨੂੰ ਦੇਖ ਕੇ ਜੇ ਪਾਣੀ ਲੱਗੇ। ਔਰ ਨਾਲ ਨਾਲ ਜਿਹੜਾ ਹੈਗਾ ਕਿਉਂਕਿ ਇੱਕ ਸਟਰੈਸ ਪੈਦਾ ਕਰਦਾ, ਸੋ ਉਹਦੇ ਲਈ ਸਾਨੂੰ ਕਿ ਉਹਦੀ ਝੋਨੇ ਦੀਆਂ ਖੁਰਾਕੀ ਲੋੜਾਂ ਵੀ ਅਸੀਂ ਉਹਦੇ ਵੀ ਧਿਆਨ ਦਈਏ, ਕਿਉਂਕਿ ਜੇਕਰ ਪੱਤਾ ਪੀਲਾ ਪੈ ਗਿਆ, ਜੇਕਰ ਹੇਠਲੇ ਪੱਤੇ ਜਿਵੇਂ ਤਕਰੀਬਨ ਪੀਲੇ ਪੈ ਜਾਂਦੇ ਆ, ਤਾਂ ਉੱਥੇ ਸਮਝ ਲੈਣਾ ਕਿ ਨਾਈਟ੍ਰੋਜਨ ਦੀ ਘਾਟ ਆ ਉੱਥੇ। ਸੋ ਉੱਥੇ ਨਾਈਟ੍ਰੋਜਨ ਦੀ ਜਿਹੜੀ ਸਿਫਾਰਸ਼ ਸਾਡੀ ਹੈਗੀ ਆ, ਅਸੀਂ ਕਹਿੰਦੇ 2 ਬੈਗ ਯੂਰੀਆ ਦੇ ਹੈਗੇ ਪ੍ਰਤੀ ਏਕੜ ਪਾਉਣੇ ਆ। ਸੋ ਜੇ ਕਿਸੇ ਦੇ ਉਹ ਜਿਹੜਾ ਪਹਿਲਾ ਜਿਹੜਾ ਹੈਗੀ ਕਿਸ਼ਤ ਆ 30 ਕਿਲੋ ਦੀ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹ ਆਪਾਂ ਲਵਾਈ ਤੋਂ 7 ਦਿਨਾਂ ਦੇ ਅੰਦਰ ਅੰਦਰ ਪਾਉਣੀ ਆ, ਦੂਜੀ 3 ਹਫ਼ਤਿਆਂ ਦੇ ਪਾਉਣੀ ਆ, ਤੇ ਤੀਜੀ ਕਿਸ਼ਤ ਜਿਹੜੀ ਹੈਗੀ ਆ ਆਪਾਂ ਉਹ 6 ਹਫ਼ਤਿਆਂ ਦੇ ਪਾਉਣੀ ਆ। ਪਰੰਤੂ ਜੇ ਆਪਾਂ ਘੱਟ ਸਮੇਂ ਵਾਲੀ ਵੈਰਾਈਟੀ ਜਿਹੜੀ ਹੈਗੀ ਆ PR 126 ਵਰਤੀ ਆ, ਤਾਂ ਉੱਥੇ ਜਿਹੜੀ ਹੈਗੀ ਆ ਆਪਾਂ ਲਾਸਟ ਵਾਲੀ ਕਿਸ਼ਤ ਉਹ ਜਿਹੜੀ ਹੈਗੀ ਆ 5 ਹਫ਼ਤਿਆਂ ਦੇ ਉੱਪਰ ਪਾ ਦੇਣੀ ਆ। ਇਸੇ ਤਰ੍ਹਾਂ ਜ਼ਿੰਕ ਦੀ ਘਾਟ ਸਾਡੇ ਬਹੁਤ ਆਉਂਦੀ ਆ। ਸੋ ਜੇ ਇਹ ਜ਼ਿੰਕ ਦੀ ਘਾਟ ਜੇ ਸਾਡੇ ਕਿਤੇ ਨਜ਼ਰ ਆਉਂਦੀ ਆ, ਜ਼ਿੰਕ ਦੇ ਵਿੱਚ ਕਈ ਵਾਰ ਪੱਤੇ ਜੰਗਾਲੇ ਹੋ ਜਾਂਦੇ ਆ। ਸੋ ਉਹਦੇ ਲਈ ਵੀ ਜਿਹੜਾ ਹੈਗਾ ਸਾਨੂੰ ਪ੍ਰਤੀ ਏਕੜ ਜਿਹੜੀ ਹੈਗੀ ਆ, ਜੇਕਰ 33% ਵਾਲੀ ਜ਼ਿੰਕ ਆ ਤਾਂ 16 ਕਿਲੋ ਪ੍ਰਤੀ ਏਕੜ, ਤੇ ਜੇਕਰ 21% ਵਾਲੀ ਜ਼ਿੰਕ ਆ ਤਾਂ 25 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਸਾਨੂੰ ਜ਼ਿੰਕ ਪਾਉਣੀ ਚਾਹੀਦੀ ਹੈਗੀ ਆ। ਜ਼ਿੰਕ ਪਹਿਲਾਂ ਹੀ ਪਾ ਸਕਦੇ ਹਾਂ ਆਪਾਂ। ਤੇ ਇਹ ਜਿਹੜੇ ਹੈਗੇ ਖੁਰਾਕੀ ਤੱਤਾਂ, ਦੋ ਜਿਹੜੇ ਮੁੱਖ ਤੌਰ ਤੇ ਖੁਰਾਕੀ ਤੱਤਾਂ ਦੀ ਆਪਣੇ ਘਾਟ ਆਉਂਦੀ ਆ। ਬਾਕੀ ਜਿਹੜਾ ਹੈਗਾ ਪਾਣੀ ਸਾਨੂੰ ਬੜਾ ਜਿਹੜਾ, ਕਿਉਂਕਿ ਜਿਹੜਾ ਝੋਨਾ ਲੱਗ ਚੁੱਕਿਆ ਹੈਗਾ, ਪਹਿਲੇ 15 ਦਿਨ ਉਹ 'ਚ ਪਾਣੀ ਖੜ੍ਹਾ ਕਰਨ ਦੀ ਜ਼ਰੂਰਤ ਸੀਗੀ, ਉਹ ਤਕਰੀਬਨ ਹੁਣ ਕਾਫੀ ਜਿਹੜਾ ਕਿਉਂਕਿ ਝੋਨਾ ਲਵਾਈ ਨੂੰ 15 ਦਿਨ ਤਕਰੀਬਨ ਕਾਫੀ ਝੋਨੇ ਨੂੰ ਰਕਬੇ ਨੂੰ ਹੋ ਗਏ ਆ। ਸੋ ਉੱਥੇ ਹੁਣ ਅਸੀਂ ਸੁਕਾ ਸੁਕਾ ਕੇ ਪਾਣੀ ਲਾਉਣਾ। ਸੋ ਜਿੱਥੇ ਸਾਡੇ ਉਹਦੇ ਵਿੱਚ ਪਾਣੀ ਦੀ ਬਚਤ ਹੋਏਗੀ, ਉਹਦੇ ਨਾਲ ਨਾਲ ਜਿਹੜੀ ਸਾਨੂੰ ਜਿਹੜੀਆਂ ਇਹੋ ਜਿਹੀ ਅਲਾਮਤ ਆਉਂਦੀ ਹੈ ਕਿ ਮੀਂਹ ਪੈਣ ਨਾਲ ਜਿਹੜਾ ਸਾਡਾ ਪਾਣੀ ਜ਼ਿਆਦਾ ਖੜ੍ਹਾ ਹੋ ਗਿਆ, ਤਾਂ ਉਹ ਵੀ ਜਿਹੜੀ ਸਮੱਸਿਆ ਦਾ ਹੱਲ ਹੋ ਜਾਊਗਾ। ਸੋ ਮੀਂਹ ਨੂੰ ਦੇਖ ਕੇ, ਕਿਉਂਕਿ ਅੱਜ ਕੱਲ੍ਹ ਸਾਰੇ ਆਪਣੇ ਕੋਲ ਫੋਰਕਾਸਟ ਪਹਿਲਾਂ ਆ ਜਾਂਦੀ ਹੈਗੀ ਆ, ਉਹਦੇ ਹਿਸਾਬ ਨਾਲ ਹੀ ਜਿਹੜਾ ਅਸੀਂ ਪਾਣੀ ਲਾਈਏ, ਜਿੱਥੇ ਸਾਡੇ ਪਾਣੀ ਦੀ ਬਚਤ ਹੋਊਗੀ, ਸਾਡੀ ਜਿਹੜੀ ਫਸਲ ਵੀ ਉਹ ਵਧੀਆ ਝਾੜ ਦੇ ਕੇ ਜਿਹੜਾ ਅਸੀਂ ਇੱਕ ਜਿਹੜਾ ਚੰਗੀ ਆਮਦਨ ਉਹ ਲੈਣ 'ਚ ਕਾਮਯਾਬ ਹੋਵਾਂਗੇ। ਬਿਲਕੁਲ ਜੀ, ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈ, ਜਿਵੇਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕੀਤੀ ਕਿ ਪਹਿਲੇ 15 ਦਿਨ ਪਾਣੀ ਖੜ੍ਹਾ ਰੱਖਣਾ ਤਾਂ ਜੋ ਜਿਹੜਾ ਪੌਦਾ ਚੰਗੀ ਤਰ੍ਹਾਂ ਐਸਟੈਬਲਿਸ਼ ਹੋ ਜਾਵੇ ਔਰ ਨਾਲ ਨਾਲ ਜਿਹੜੇ ਨਦੀਨ ਨਾ ਹੋਣ।
ਉਸ ਤੋਂ ਬਾਅਦ ਜਦੋਂ ਆਪਾਂ ਪਾਣੀ ਲਾਤਾ, ਪਾਣੀ ਜੀਰਨ ਤੋਂ 2 ਦਿਨ ਬਾਅਦ ਅਗਲਾ ਪਾਣੀ ਲਾਉਣਾ ਆਪਾਂ। ਤਾਂ ਇਹ ਇਸ ਤਰ੍ਹਾਂ ਜੇ ਪਾਣੀ ਜਿਹੜਾ ਲਾਵਾਂਗੇ ਤਾਂ ਇਹਦੇ ਸਾਡੇ ਬੜੇ ਹੀ ਫਾਇਦੇ ਆ। ਇਹਦੇ ਨਾਲ ਸਾਡੇ ਕੀੜੇ ਮਕੌੜੇ ਬਿਮਾਰੀਆਂ ਘਟਣਗੀਆਂ, ਨਾਲ ਨਾਲ ਜਿਹੜੀ ਸਾਡੀ ਜਿਹੜੀ ਹੈਗੀ ਆ ਜਿਹੜੀ ਪੌਦੇ ਦਾ ਵਾਧਾ ਵਿਕਾਸ ਬਹੁਤ ਵਧੀਆ ਤਰੀਕੇ ਨਾਲ ਹੋਊਗਾ, ਕੋਈ ਉਹਨੂੰ ਸਟ੍ਰੈਸ ਨਹੀਂ ਆਏਗਾ। ਔਰ ਸਭ ਤੋਂ ਵੱਡੀ ਗੱਲ ਆ ਕਿ ਉੱਥੇ ਜਿਹੜਾ ਪਾਣੀ ਦੀ ਵੀ ਬਚਤ ਹੋਏਗੀ, ਨਾਲ ਜਿਹੜੇ ਸਾਡੇ ਗ੍ਰੀਨ ਹਾਊਸ ਗੈਸਾਂ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਝੋਨੇ ਨੂੰ ਆਪਾਂ ਕਹਿੰਦੇ ਆ ਵੀ ਗਲੋਬਲ ਵਾਰਮਿੰਗ 'ਚ ਇਹਦਾ ਬਹੁਤ ਵੱਡਾ ਯੋਗਦਾਨ ਆ। ਸੋ ਉੱਥੇ ਜਿਹੜੀ ਗ੍ਰੀਨ ਹਾਊਸ ਗੈਸਾਂ ਨੇ ਉਹ ਵੀ ਘੱਟ ਨਿਕਲਣਗੀਆਂ। ਸੋ ਹਰ ਪੱਖੋਂ ਜਿਹੜਾ ਹੈਗਾ ਜਿਹੜਾ ਘੱਟ ਪਾਣੀ ਲਾਉਣਾ ਸਾਨੂੰ ਜਿਹੜਾ ਹੈਗਾ ਉਹ ਇੱਕ ਲਾਹੇਵੰਦ ਆ। ਔਰ ਇਹ ਸਾਡੇ ਤਜਰਬੇ ਦੱਸਦੇ ਆ ਕਿ ਜੇ ਇਸ ਤਰੀਕੇ ਨਾਲ ਸੁਕਾ ਸੁਕਾ ਕੇ ਪਾਣੀ ਲਾਇਆ ਜਾਵੇ ਤਾਂ ਲਗਾਤਾਰ ਪਾਣੀ ਖੜ੍ਹਾ ਰੱਖਣ ਦੇ ਮੁਕਾਬਲੇ ਸਾਨੂੰ ਝਾੜ ਉੱਥੇ ਝੋਨੇ ਦਾ ਜ਼ਿਆਦਾ ਮਿਲਦਾ ਹੈਗਾ। ਹਾਂ ਬਿਲਕੁਲ, ਬਹੁਤ ਵਧੀਆ ਤੁਹਾਡਾ ਸਵਾਲ ਹੈ ਇਹ ਜੀ, ਕਿਉਂਕਿ ਦੇਖੋ ਸਿੱਧੀ ਬਿਜਾਈ ਦੇ ਵਿੱਚ ਅਸੀਂ ਕੱਦੂ ਨਹੀਂ ਕਰਦੇ ਗੇ। ਜਦੋਂ ਅਸੀਂ ਕੱਦੂ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਜ਼ਮੀਨ ਦੇ ਮਸਾਮ ਆ ਬਿਲਕੁਲ ਬੰਦ ਹੋ ਜਾਂਦੇ ਆ। ਸੋ ਜਦੋਂ ਜ਼ਮੀਨ ਦੇ ਮਸਾਮ ਬੰਦ ਹੋ ਗਏ ਤਾਂ ਤੁਹਾਡਾ ਪਾਣੀ ਜੀਰਨਾ ਥੱਲੋਂ ਬਹੁਤ ਘੱਟ ਜਾਂਦਾ ਹੈਗਾ। ਸੋ ਉੱਥੇ ਜੇਕਰ ਪਾਣੀ ਜ਼ਿਆਦਾ ਬਾਹਰੋਂ ਆਏਗਾ, ਮੀਂਹ ਪਏਗਾ, ਤਾਂ ਪਾਣੀ ਖੜ੍ਹਨ ਦੇ ਚਾਂਸ ਜ਼ਿਆਦਾ ਆ। ਸਾਡੇ ਖੋਜ ਤਜਰਬੇ ਦੱਸਦੇ ਆ ਵੀ ਜਦੋਂ ਆਪਾਂ ਜੇ ਸਿੱਧੀ ਬਿਜਾਈ ਕਰਦੇ ਹਾਂ ਤਾਂ ਉੱਥੇ ਪਾਣੀ ਦਾ ਰੀਚਾਰਜ ਜਿਹੜਾ ਪਾਣੀ ਉੱਪਰੋਂ ਆ ਕੇ ਥੱਲੇ ਧਰਤੀ ਦੇ ਵਿੱਚ ਜੀਰਨ ਦੀ ਜਿਹੜੀ ਸ਼ਕਤੀ ਆ ਉਹ 10 ਤੋਂ 12% ਵੱਧ ਆ ਇਹਦੇ 'ਚ। ਸੋ ਜਦੋਂ ਪਾਣੀ ਵੱਧ ਜੀਰੇਗਾ ਤਾਂ ਨੈਚੁਰਲੀ ਜਿਹੜਾ ਹੈਗਾ ਸਿੱਧੀ ਬਿਜਾਈ ਦੇ ਵਿੱਚ ਜਿਹੜਾ ਹੈਗਾ ਉਹ ਪਾਣੀ ਨਹੀਂ ਖੜ੍ਹੇਗਾ। ਲੇਕਿਨ ਕੱਦੂ ਵਾਲੇ ਦੇ ਝੋਨੇ ਦੇ ਵਿੱਚ ਜਦੋਂ ਅਸੀਂ ਕੱਦੂ ਕਰਕੇ ਉਹਦੇ ਮਸਾਮ ਬੰਦ ਕਰ ਦਿੰਦੇ ਹਾਂ, ਉੱਥੇ ਸਮੱਸਿਆ ਜਿਹੜੀ ਹੈਗੀ ਹੈ ਜ਼ਿਆਦਾ ਆਏਗੀ। ਇਸੇ ਕਰਕੇ ਅਸੀਂ ਜਿਹੜੀ ਹੈਗੀ ਆ ਜਿਹੜੀ ਔਰ ਉਹ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਸਿੱਧੀ ਬਿਜਾਈ 'ਚ ਝੋਨੇ ਨੂੰ ਆਪਾਂ ਤਰਜੀਹ ਦੇਈਏ, ਉਹਦੇ ਨਾਲ ਸਾਡਾ ਜਿਹੜਾ ਪਾਣੀ ਦਾ ਜਿਹੜਾ ਡਿੱਗਦਾ ਪੱਧਰ ਉਹਦੇ 'ਚ ਵੀ ਠੱਲ ਪਏਗੀ, ਕਿਉਂਕਿ ਪਾਣੀ ਦੀ ਲੋੜ ਘੱਟ ਆ ਉਹਦੀ, ਔਰ ਦੂਜਾ ਉਹਦੇ 'ਚ ਪਾਣੀ ਧਰਤੀ ਥੱਲੇ ਜੀਰਦਾ ਵੀ ਜ਼ਿਆਦਾ ਹੈਗਾ। ਨਹੀਂ ਦੇਖੋ, ਮੁੱਢਲੀ ਸਟੇਜ 'ਤੇ ਜਿਹੜਾ ਦੇਖੋ ਕੋਈ ਵੀ ਪੌਦਾ ਹੈਗਾ ਉਹਨੂੰ ਜਿਹੜਾ ਹੈਗਾ ਸਾਨੂੰ ਪਰਵਰਿਸ਼ ਉਹਦੀ ਸ਼ੁਰੂ ਤੋਂ ਬੜੀ ਜ਼ਰੂਰੀ ਆ। ਜੇ ਅਸੀਂ ਉਹਦੇ ਥੱਲੇ ਪਹਿਲੇ ਸਟੇਜ 'ਤੇ ਉਹਦੀ ਪਰਵਰਿਸ਼ ਸਹੀ ਨਹੀਂ ਹੋਊਗੀ, ਉਹ ਕਿਸੇ ਸਟ੍ਰੈਸ ਦੇ ਵਿੱਚ ਆ ਗਿਆ, ਤਾਂ ਉਹਦਾ ਜਿਹੜਾ ਸਾਨੂੰ ਅਸਰ ਅੱਗੇ ਦਿਖਣ ਨੂੰ ਮਿਲੇਗਾ। ਸੋ ਇਸ ਕਰਕੇ ਜੇ ਅਸੀਂ ਮੁੱਢਲੀ ਸਟੇਜ ਤੋਂ ਜਿਹੜੀਆਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਮੁਤਾਬਕ ਉਹਨੂੰ ਕਿੰਨੀ ਖਾਦ ਪਾਉਣੀ ਆ, ਕਦੋਂ ਪਾਉਣੀ ਆ, ਸੋ ਇਹ ਸਾਰੀਆਂ ਗੱਲਾਂ ਦਾ ਖਿਆਲ ਰੱਖਾਂਗੇ ਤਾਂ ਮੈਂ ਸਮਝਦਾ ਵੀ ਇੱਕ ਜਿਹੜਾ ਹੈਗਾ ਇੱਕ ਉਹਦੀ ਬੁਨਿਆਦ, ਇੱਕ ਉਹਦੀ ਨੀਂਹ ਜਿਹੜੀ ਚੰਗੀ ਹੋਏਗੀ ਤਾਂ ਉਹਦੇ 'ਚ ਚੰਗਾ ਹੈ ਕਿ ਸਾਨੂੰ ਫਸਲ ਹੋਏਗੀ, ਉਹਦਾ ਬੂਝਾ ਵੀ ਚੰਗਾ ਮਾਰੂਗਾ ਉਹ, ਔਰ ਉਸ ਤੋਂ ਬਾਅਦ ਜਿਹੜੀ ਉਹਦੇ ਦਾਣਿਆਂ ਦੀ ਗਿਣਤੀ ਵੀ ਜ਼ਿਆਦਾ ਹੋਏਗੀ। ਕਿਉਂਕਿ ਜੇ ਪਹਿਲਾਂ ਹੀ ਪਲਾਂਟ ਸਟ੍ਰੈਸ ਦੇ ਵਿੱਚ ਆ ਗਿਆ ਤਾਂ ਉਹ ਸਾਰੇ ਉਹਦੇ, ਕਿਉਂਕਿ ਦਾਣਿਆਂ ਦੀ ਜਿਹੜੀ ਗਿਣਤੀ ਆ ਉਹ ਬੜੀ ਇਨੀਸ਼ੀਅਲ ਸਟੇਜ 'ਤੇ ਡਿਸਾਈਡ ਹੋ ਜਾਂਦੀ ਆ ਵੀ ਇੱਕ ਮੁੰਜਰ 'ਚ ਕਿੰਨੇ ਦਾਣੇ ਪੈਣੇ ਆ। ਸੋ ਜੇ ਉਸ ਸਟੇਜ 'ਤੇ ਜੇਕਰ ਸਟ੍ਰੈਸ ਲੱਗ ਗਿਆ ਤਾਂ ਬਾਅਦ ਦੇ ਵਿੱਚ ਅਸੀਂ ਉਹਦੀ ਸੇਵਾ ਵੱਧ ਵੀ ਕਰ ਲਈ ਝੋਨੇ ਦੀ, ਤਾਂ ਉਹਦਾ ਜਿਹੜਾ ਸਾਨੂੰ ਪੋਜ਼ੀਟਿਵ ਇਫੈਕਟ ਨਹੀਂ ਮਿਲਣ ਵਾਲਾ ਹੈਗਾ। ਸੋ ਹਰੇਕ ਸਟੇਜ 'ਤੇ ਜਿਹੜਾ ਸਾਨੂੰ ਜਿਹੜਾ ਹੈਗਾ ਫਸਲ ਦਾ ਖਿਆਲ ਰੱਖਣਾ ਚਾਹੀਦਾ ਔਰ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਮੁਤਾਬਕ ਜਿਹੜਾ ਸਾਨੂੰ ਉਹਦੇ 'ਤੇ ਜਿਹੜੀ ਉਹਦੀ ਜਿਹੜਾ ਹੈਗਾ ਪਾਲਣ ਪੋਸ਼ਣ ਕਰਨਾ ਚਾਹੀਦਾ ਹੈਗਾ, ਉਹਦੀਆਂ ਖਾਦਾਂ ਦੀ ਔਰ ਹੋਰ ਜਿਹੜੀ ਉਹਦੀ ਲੋੜ ਅਨੁਸਾਰ ਜਿਹੜੀ ਹੈਗੀ ਕੀੜਾ ਮਕੌੜਾ ਬਿਮਾਰੀਆਂ, ਉਹਦਾ ਸਾਰਾ ਜਿਹੜਾ ਸਾਨੂੰ ਖਿਆਲ ਕਰਨਾ ਚਾਹੀਦਾ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।